ਮੈਂ ਤੇ ਏਕਮ ਦੋਨੋਂ ਆਏ ਆਂ ਮਾਰਨਿੰਗ ਵਾਕ ਲਈ। ਆ ਸਾਡਾ ਚੌਪਰ ਖੜਿਆ ਪਿੱਛੇ, ਅਸੀਂ ਹੁਣ ਇਹਦੇ ਬੈਠ ਕੇ ਆਏ ਹਾਂ ਇੱਥੇ। ਸਭ ਤੋਂ ਖਤਰਨਾਕ ਹੁੰਦਾ ਆਪਣੇ ਸੁਪਨਿਆਂ ਦਾ ਮਰ ਜਾਣਾ। ਇਹ ਸਾਡਾ ਹੋਟਲ ਹੈ ਜੀ ਜਿੱਥੇ ਰੁਕੇ ਹੋਏ ਹਾਂ। ਕੋਚ ਸਾਹਿਬ ਵੀ ਆ ਗਏ।
ਇੰਨਾ ਵਧੀਆ ਤੇ ਇੰਨਾ ਸੋਹਣਾ ਮਾਹੌਲ ਹੈ ਇੱਥੇ, ਸ਼ਾਂਤੀ ਇੰਨੀ।
ਹਾਂ, ਛੇ ਵਜੇ ਦਾ ਸਮਾਂ ਹੈ, ਅਸੀਂ ਬੈਠੇ ਹਾਂ ਲੇਕ ਤੇ।
ਚਲੋ ਅੰਦਰ ਚਲੋ।
ਇਹ ਰੋਪਵੇ ਟਰਾਲੀ ਹੈ ਜੀ।
ऐसा हुआ कि इसका थोड़ा सा एडजस्टमेंट नहीं इसकी हो पाई। का सोर्स इसी झील के अंदर है। यहाँ पर सात सरोवर हैं। ये ये सात तीर मारे थे अर्जुन ने।
ਹਾਂਜੀ। ਗੁੱਡ ਮਾਰਨਿੰਗ ਜੀ ਸਭ ਨੂੰ, ਸਤਿ ਸ਼੍ਰੀ ਅਕਾਲ। ਸਵੇਰ ਦਾ ਸੋਹਣਾ ਸਮਾਂ ਤੇ ਪਾਂਡਵ ਹੋਟਲ ਕੁੰਤੀਸਰ ਲੇਕ rewalsar ਤੋਂ ਇੱਕ ਸੋਹਣੀ ਸਵੇਰ। ਸੋ ਬਲੌਗ ਸ਼ੁਰੂ ਕਰਦੇ ਹਾਂ ਜੀ ਇੱਕ ਸੋਹਣੇ ਜਿਹੇ ਵਿਊ ਨਾਲ। ਇਹ ਸਾਹਮਣੇ ਜਿਹੜੇ ਪਿਛਲੇ ਬਲੌਗ 'ਚ ਤੁਹਾਨੂੰ ਦਿਖਾਇਆ ਸੀ ਲੇਕ। ਅੱਜ ਮੌਸਮ ਕੁਛ ਸਾਫ਼ ਹੈ ਤੇ ਪਹਾੜਾਂ ਤੇ ਪੰਛੀਆਂ ਦੀ ਚਹਿਚਹਾਟ ਤੇ ਬੜਾ ਸੋਹਣਾ ਮਾਹੌਲ। ਉਹ ਸਾਹਮਣੇ ਮੈਂ ਕੱਲ੍ਹ ਵੀ ਦੱਸਿਆ ਸੀ ਕਿ ਕੋਈ ਪਿੰਡ ਹੈ। ਤੇ ਰਾਤੀ ਨੀਂਦ ਬੜੀ ਸੋਹਣੀ ਆਈ, ਬੜੀ ਸ਼ਾਂਤੀ ਇੱਥੇ, ਕਿਸੇ ਤਰ੍ਹਾਂ ਦਾ ਵੀ ਨੋਇਜ਼ ਪੋਲਿਊਸ਼ਨ ਕੰਨਾਂ ਵਿੱਚ ਹੁਣ ਤੱਕ ਨਹੀਂ ਪਿਆ। ਸਮਾਂ ਤਕਰੀਬਨ ਸਵੇਰ ਦੇ ਸਾਢੇ ਪੰਜ ਹੈ ਤੇ ਹੁਣ ਪ੍ਰੋਗਰਾਮ ਬਣਾਇਆ ਮੈਂ ਤੇ ਏਕਮ ਨੇ ਕਿ ਆਪਾਂ ਲੇਕ ਦੇ ਕਿਨਾਰੇ ਬੈਠਦੇ ਹਾਂ ਤੇ ਥੋੜ੍ਹੀ ਸੈਰ ਕਰਕੇ ਆਉਂਦੇ ਹਾਂ। ਸੋ ਸਾਨੂੰ ਲੈ ਚੱਲਦੇ ਹਾਂ ਸਵੇਰ ਦੀ ਸੈਰ ਤੇ। ਇਹ ਹੈ ਜੀ ਸਾਡੇ ਹੋਟਲ ਦਾ ਰੂਮ। ਅਸੀਂ ਪਾਂਡਵ ਹੋਟਲ ਜਿਹੜਾ ਕੁੰਤੀ ਲੇਕ ਦੇ ਬਿਲਕੁਲ ਨਾਲ ਹੈ, ਕੁੰਤੀਸਰ ਲੇਕ ਦੇ, ਤੇ ਉੱਥੇ ਅਸੀਂ ਰੂਮ ਲਿੱਤਾ ਸੀ। ਸਾਡਾ ਇੱਧਰ ਬਾਥਰੂਮ ਤੇ ਇਹ ਐਕਸਟਰਾ ਇੱਕ ਮੈਟਰਸ ਸਾਨੂੰ ਲੈਣਾ ਪਿਆ। ਸੀਰਤ ਹਲੇ ਸੁੱਤੀ ਪਈ ਹੈ, ਉੱਥੇ ਚੱਲਾਂਗੇ ਹੁਣ, ਚੱਲਦੇ ਹਾਂ ਫਿਰ ਹੋਟਲ ਦਾ ਮੈਂ ਤੁਹਾਨੂੰ ਬਾਹਰ ਵੀ ਦਿਖਾਣਾ। ਆਪਾਂ ਚੱਲਦੇ ਹਾਂ ਹੁਣ ਸੈਰ ਤੇ। ਇਹ ਸਾਈਡ ਲਾਈਟਾਂ ਵਗੈਰਾ ਲੱਗੀਆਂ ਨੇ, ਸਵੇਰ ਦਾ ਟਾਈਮ ਹੈ। ਕਾਫੀ ਵੱਡਾ ਹੋਟਲ ਹੈ। ਲੌਬੀ ਦੇ ਵਿੱਚੋਂ ਨਿਕਲ ਕੇ ਫਿਰ ਮੇਨ ਡਾਈਨਿੰਗ ਹਾਲ ਹੈ। ਇਹ ਡਾਈਨਿੰਗ ਹਾਲ ਇਹ ਸਾਰਾ ਕਾਫੀ ਸਪੇਸ਼ੀਅਸ ਜਗ੍ਹਾ। ਗੱਡੀ ਆ ਗਈ ਸੀ। ਇਹ ਪਾਰਕਿੰਗ ਸਪੇਸ ਹੈ, ਇੱਥੇ ਗੱਡੀਆਂ ਪਾਰਕ ਹੁੰਦੀਆਂ ਉੱਪਰ, ਬਿਲਕੁਲ ਸੇਫ ਨੇ। ਲੈ ਤੇ ਆ ਪਿੱਛੇ ਲੇਕ ਬਣੀ ਹੋਈ ਹੈ। ਇਹ ਡੌਗੀ ਰੱਖਿਆ ਇਹਨਾਂ ਨੇ ਹੋਟਲ ਵਾਲਿਆਂ ਦਾ ਤੇ ਰਾਤੀ ਬੜੀ ਸਿਕਿਉਰਿਟੀ ਰੱਖਦਾ। ਇੱਕ ਨੂੰ ਪੈ ਗਿਆ ਸੀ ਰਾਤੀ ਇਹ। ਹਵਾ ਚੱਲ ਰਹੀ ਹੈ ਠੰਡੀ ਠੰਡੀ, ਮੌਸਮ ਬੜਾ ਠੰਡਾ ਹੋਇਆ ਹੋਇਆ। ਠੰਡ ਤਾਂ ਨੀ ਲੱਗ ਰਹੀ?
ਅਸੀਂ ਖੜੇ ਹਾਂ ਜੀ ਕੁੰਤੀ ਸਰ ਲੇਕ, rewalsar ਤੋਂ ਇਹ ਅੱਠ ਕਿਲੋਮੀਟਰ ਉੱਤੇ ਉੱਤੇ ਵੱਲ ਹੈ, ਜਿੱਥੇ ਜਦੋਂ ਅਸੀਂ ਨੈਣਾ ਦੇਵੀ ਟੈਂਪਲ ਵੱਲ ਆਈਏ ਤਾਂ ਰਸਤੇ 'ਚ ਇਹ ਕੁੰਤੀ ਸਰ ਲੇਕ ਪੈਂਦੀ ਹੈ। ਅਸੀਂ ਰੁਕੇ ਸੀ, ਸਾਡੇ ਪਿੱਛੇ ਜਿਹੜਾ ਹੋਟਲ ਹੈ, ਇਸ ਹੋਟਲ ਦੇ ਵਿੱਚ ਰੁਕੇ ਸੀ ਅਸੀਂ। ਹੋਟਲ ਦਾ ਨਾਮ ਹੈ ਪਾਂਡਵ ਤੇ ਆਹ ਸਾਡਾ ਚੌਪਰ ਖੜਿਆ ਪਿੱਛੇ। ਅਸੀਂ ਹੁਣ ਇਹਦੀ ਬੈਠ ਕੇ ਆਏ ਹਾਂ ਇੱਥੇ ਤੇ ਆਪਾਂ ਹੁਣ ਦਿਖਾਉਂਦੇ ਹਾਂ ਤੁਹਾਨੂੰ ਇੱਥੇ ਦਾ ਵਿਊ। ਸਵੇਰ ਦੇ ਤਕਰੀਬਨ ਸਵਾ ਛੇ ਦਾ ਟਾਈਮ ਹੈ ਤੇ ਹਾਲੇ ਤੱਕ ਹੋਟਲ ਦੇ ਵਿੱਚ ਖੈਰ ਕੋਈ ਉੱਠਿਆ ਨਹੀਂ, ਸਾਰੇ ਸੁੱਤੇ ਹੀ ਪਏ ਨੇ ਤੇ ਹਰਸ਼ ਵੀ ਸੁੱਤਾ ਪਿਆ। ਅਸੀਂ ਕਿਹਾ ਚਲੋ ਸਵੇਰ ਦਾ ਲਾਹਾ ਲਈਏ, ਸੌਣਾ ਤਾਂ ਅਸੀਂ ਘਰੇ ਵੀ ਹੁੰਦਾ। ਜਦੋਂ ਅਸੀਂ ਕਿਤੇ ਘੁੰਮਣ ਜਾਈਏ ਤਾਂ ਨੇਚਰ ਦਾ ਆਨੰਦ ਮਾਣੀਏ, ਨੇਚਰ ਨੂੰ ਇੰਜੋਏ ਕਰੀਏ। ਸੋ ਇਸ ਕਰਕੇ ਮੈਂ ਤੇ ਏਕਮ ਦੋਨੋਂ ਆਇਆ ਮਾਰਨਿੰਗ ਵਾਕ ਲਈ ਤੇ ਉਹ ਵੀ ਇਦਾਂ ਦੀ ਸ਼ੁੱਧ ਹਵਾ ਚੱਲ ਰਹੀ ਹੈ, ਹਵਾ ਤਾਜ਼ੀ ਹਵਾ, ਫਰੈਸ਼ ਏਅਰ, ਤੇ ਬਾਡੀ ਨੂੰ ਵੀ ਇਹ ਚੀਜ਼ ਮਹਿਸੂਸ ਹੁੰਦੀ ਹੈ, ਬਾਡੀ ਨੂੰ ਵੀ ਇਹ ਚੀਜ਼ ਇੱਕ ਐਨਰਜੀ ਮਿਲਦੀ ਹੈ ਜਦੋਂ ਫਰੈਸ਼ ਏਅਰ ਹੋਵੇ। ਸ਼ਹਿਰਾਂ ਦੇ ਵਿੱਚ ਤੁਹਾਨੂੰ ਪਤਾ ਸੀ ਭੀੜ ਭੜੱਕਾ ਤੇ ਬੰਦਾ ਇੱਕ ਆਪਣੇ ਆਪ ਨੂੰ ਮਸ਼ੀਨ ਬਣਾ ਲੈਂਦਾ। ਕੰਮ ਤਾਂ ਅਸੀਂ ਸਾਰੇ ਕਰਦੇ ਹਾਂ, ਕੰਮ ਕਰਨਾ ਵੀ ਜ਼ਰੂਰੀ ਹੈ। ਪੈਸੇ ਦਾ ਕੁਝ ਹਿੱਸਾ ਅਸੀਂ ਘੁੰਮਣ ਵਾਸਤੇ ਲਾਈਏ ਤਾਂ ਜ਼ਿਆਦਾ ਬੈਟਰ ਹੈ। ਇੱਕ ਉਹਦੇ ਨਾਲ ਬੰਦਾ ਰੀਫਰੈਸ਼ ਵੀ ਹੋ ਜਾਂਦਾ ਤੇ ਉਹ ਅਵਤਾਰ ਪਾਤਸ਼ਾਹ ਵਾਲੀ ਗੱਲ ਨਾ ਹੋਵੇ। ਸਭ ਤੋਂ ਖਤਰਨਾਕ ਹੁੰਦਾ ਹੈ ਘਰ ਤੋਂ ਦਫ਼ਤਰ ਤੇ ਦਫ਼ਤਰ ਤੋਂ ਘਰੇ ਆਉਣਾ। ਸਭ ਤੋਂ ਖਤਰਨਾਕ ਹੁੰਦਾ ਹੈ ਆਪਣੇ ਸੁਪਨਿਆਂ ਦਾ ਮਰ ਜਾਣਾ। ਸੋ ਆਪਣੇ ਸੁਪਨੇ ਵੀ ਜੀਓ ਤੇ ਆਪਣਾ ਜਿਹੜਾ ਕਰਮ ਹੈ ਉਹ ਵੀ ਕਰੋ। ਸੋ ਇਹ ਪਹੁੰਚ ਗਏ ਜੀ ਅਸੀਂ ਬਿਲਕੁਲ ਲੇਕ ਦੇ ਕਿਨਾਰੇ ਤੇ ਤੇ ਬੜਾ ਸੋਹਣਾ ਲੱਗ ਰਿਹਾ, ਤਾਜ਼ੀ ਹਵਾ। ਸਾਹਮਣੇ ਹਨੂਮਾਨ ਜੀ ਦੀ ਇੱਕ ਮੂਰਤ ਬਣਾਈ ਹੋਈ ਹੈ, ਮੈਂ ਦਿਖਾਣਾ ਦੂਜੇ ਪਾਸੇ ਕੈਮਰਾ ਕਰਕੇ। ਅਹ ਬੱਦਲਵਾਈ ਹੋਈ ਹੋਈ ਹੈ, ਕੱਲ ਦੀ ਬਾਰਿਸ਼ ਸੀ। ਕੱਲ ਤੁਹਾਨੂੰ ਪਿਛਲੇ ਬਲੌਗ 'ਚ ਦਿਖਾਇਆ ਕਿ ਬਾਰਿਸ਼ ਪੈ ਰਹੀ ਹੈ ਤੇ ਕਾਫੀ ਠੰਡਾ ਮੌਸਮ ਰਿਹਾ। ਜਦੋਂ ਅਸੀਂ ਆਏ ਸੀ ਇੱਥੇ ਉਦੋਂ ਤਾਂ ਕਾਫੀ ਗਰਮੀ ਸੀ, ਪਰ ਇੱਕੋ ਦਮ ਬੱਦਲ ਬੱਦਲਵਾਈ ਹੋਈ ਤੇ ਬਾਰਿਸ਼ ਹੋਈ, ਔਲੇ ਪਏ ਤੇ ਮੌਸਮ ਠੰਡਾ ਹੋ ਗਿਆ। ਹੁਣ ਵੀ ਬੜੀ ਠੰਡੀ, ਜਿੱਦਾਂ ਏਸੀ ਦੀ ਹਵਾ ਹੁੰਦੀ ਹੈ ਉਦਾਂ ਦੀ ਹਵਾ ਹੈ, ਪਰ ਇੰਨੀ ਠੰਡ ਨਹੀਂ ਲੱਗ ਰਹੀ, ਪਰ ਮਹਿਸੂਸ ਹੋ ਰਿਹਾ ਕਿ ਵਧੀਆ ਨੇਚਰ ਹੈ। ਅਸੀਂ ਕੁਛ ਦੇਰ ਇੱਥੇ ਬੈਠਦੇ ਹਾਂ, ਇੰਜੋਏ ਕਰਦੇ ਹਾਂ ਇਸ ਵਿਊ ਨਾਲ। ਇਹ ਸਾਡਾ ਹੋਟਲ ਹੈ ਜੀ, ਪਿੱਛੇ ਅਸੀਂ ਜਿੱਥੇ ਰੁਕੇ ਹੋਏ ਹਾਂ, ਬਿਲਕੁਲ ਲੇਕ ਦੇ ਕਿਨਾਰੇ। ਤੁਹਾਨੂੰ ਉੱਪਰੋਂ ਵੀ ਦਿਖਾਇਆ ਸੀ, ਬਾਲਕੋਨੀ ਚੋਂ ਦਿਖਾਇਆ ਸੀ, ਉੱਥੇ ਉਹ ਸਾਡਾ ਰੂਮ ਹੈ ਇੱਧਰ। ਤੇ ਹੁਣ ਅਸੀਂ ਬਿਲਕੁਲ ਲੇਕ ਦੇ ਕਿਨਾਰੇ ਬਣਿਆ ਹੋਇਆ ਬੜਾ ਵਧੀਆ ਹੋਟਲ ਹੈ। ਜਦੋਂ ਵੀ rewalsar ਆਓ, rewalsar ਵੀ ਇੱਕ ਨਾਈਟ ਸਟੇ ਕਰੋ ਤੇ ਉਸ ਤੋਂ ਬਾਅਦ ਉੱਪਰ ਆਓ, ਕਿਉਂਕਿ ਇਹ ਟੂਰਿਸਟ ਜਿਹੜੇ ਲੇਕ ਦੇਖਣ ਆਉਂਦੇ, ਜ਼ਿਆਦਾਤਰ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ। ਇਹ ਲੇਕ ਆਉਂਦੀ ਹੈ, ਉਸ ਤੋਂ ਬਾਅਦ ਤਿੰਨ ਕਿਲੋਮੀਟਰ ਉੱਪਰ ਜਾ ਕੇ ਉਹ ਕੇਵਸ ਹੈ, ਹੋਲੀ ਕੇਵਸ ਜਿਹੜੇ ਹੈਗੇ ਆ, ਤੇ ਉਹ ਤੋਂ ਥੋੜਾ ਜਿਹਾ ਉੱਪਰ ਜਾ ਕੇ ਮਾਤਾ ਨੈਣਾ ਦੇਵੀ ਦਾ ਮੰਦਿਰ ਵੀ ਹੈਗਾ। ਬੜੀ ਹਾਈਟ ਤੇ ਹੈ ਮੰਦਿਰ। ਉਹ ਜਿੱਥੇ ਸਾਹਮਣੇ ਟਾਵਰ ਤੁਹਾਨੂੰ ਦਿਖਾਈ ਦੇ ਰਿਹਾ, ਉਹ ਸਾਹਮਣੇ ਟਾਵਰ ਹੈ ਜਿਹੜਾ, ਤਾਂ ਇਹ ਟਾਵਰ ਹੈ ਇੱਕ। ਇਸ ਤੋਂ ਇਲਾਵਾ ਇਹ ਟਾਵਰ, ਛੋਟਾ ਜਿਹਾ ਟਾਵਰ, ਮੈਂ ਇੱਕ ਜ਼ੂਮ ਕਰਕੇ ਦਿਖਾਨਾ।
ਇੱਕ ਇਹ ਟਾਵਰ, ਇੱਥੇ ਮਾਤਾ ਨੈਣਾ ਦੇਵੀ ਦਾ ਮੰਦਿਰ, ਇੱਕ ਬਿਲਾਸਪੁਰ ਦੇ ਵਿੱਚ ਤੇ ਇੱਕ ਇੱਥੇ ਵੀ ਹੈਗੇ। ਅਸੀਂ ਕੱਲ ਗਏ ਸੀ, ਦਰਸ਼ਨ ਕਰੇ, ਪਿਛਲੇ ਬਲੌਗ 'ਚ ਤੁਸੀਂ ਦੇਖਿਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਪਹਿਲਾਂ ਜਾਣਾ ਸੀ ਸਾਂਚ ਵੈਲੀ, ਉਹ ਟਨਲ ਤੋਂ ਜਿਹੜੇ ਹੈਗੇ ਆ ਤੀਰਥਨ ਵੈਲੀ, ਕੱਲ ਹੀ ਜਾਣਾ ਸੀ, ਪਰ ਅਸੀਂ ਡਿਸਾਈਡ ਕੀਤਾ, ਬਸ ਸਾਨੂੰ ਲੋਕੇਸ਼ਨ ਇੰਨੀ ਵਧੀਆ ਲੱਗੀ ਤੇ ਅਸੀਂ ਇੱਥੇ ਹੀ ਰੁਕਣ ਦਾ ਡਿਸਾਈਡ ਕੀਤਾ ਸੀ। ਇਹ ਸਾਰਾ ਹੋਟਲ ਆ, ਹੋਟਲ ਦੇ ਨਾਲ ਸਾਡਾ ਚੌਪਰ ਖੜਿਆ ਤੇ ਇਸ ਤੋਂ ਬਾਅਦ ਇਹ ਹੋਟਲ ਦਾ ਨਾਮ ਵੀ ਮੈਂ ਤੁਹਾਨੂੰ ਦਿਖਾਣਾ। ਹੋਟਲ ਹੈਗੇ ਆ। ਰੂਮ ਦਾ ਟੈਰਿਫ ਜਿਹੜਾ ਸੀ ਉਹ ਵੀ ਨਾਰਮਲੀ ਸਾਨੂੰ ਪੰਦਰਾਂ ਸੌ ਰੁਪਏ ਦਾ ਪਿਆ ਤੇ ਦੋ ਸਾਨੂੰ ਤਿੰਨ ਹਜ਼ਾਰ ਰੁਪਏ ਦੇ ਪੈ ਗਏ। ਬਾਕੀ ਸਮੇਂ ਦੇ ਅਕੋਰਡਿੰਗ ਘੱਟ ਵੱਧ ਹੁੰਦਾ ਰਹਿੰਦਾ ਹੋਟਲ ਦਾ। ਹੋਟਲ ਦੇ ਜਿਹੜੇ ਓਨਰ, ਬੜਾ ਵਧੀਆ ਨੇਚਰ ਹੈ ਉਹਨਾਂ ਦੀ ਤੇ ਬੜਾ ਸੋਹਣਾ ਅਹ ਉਹਨਾਂ ਨੇ ਕੱਲ ਸਾਡੇ ਨਾਲ ਗੱਲਬਾਤ ਕੀਤੀ ਤੇ ਉਹ ਪੰਜਾਬ 'ਚ ਰਹੇ ਆ, ਕਹਿੰਦੇ ਸੀ ਪੰਜਾਬ ਰੈਜੀਮੈਂਟ 'ਚ ਮੈਂ ਸਰਵਿਸ ਕੀਤੀ ਹੈ ਤੇ ਇਸ ਕਰਕੇ ਪੰਜਾਬੀ ਬੜੀ ਸੋਹਣੀ ਬੋਲਦੇ ਆ। ਤੇ ਉਹਨਾਂ ਨਾਲ ਕਾਫੀ ਦੇਰ ਅਸੀਂ ਗੱਲਾਂ ਬਾਤਾਂ ਕਰਦੇ ਰਹੇ। ਰਾਤੀ ਇੱਕ ਦੇ ਥੱਲੇ ਬੈਂਕੁਏਟ ਹਾਲ ਵੀ ਹੈ, ਉੱਥੇ ਪ੍ਰੋਗਰਾਮ ਸੀ, ਕਿਸੇ ਵਿਆਹ ਸ਼ਾਦੀ ਜਾਂ ਕੋਈ ਪਾਰਟੀ ਸੀ। ਕਾਫੀ ਦੇਰ ਨੌ ਦਸ ਵਜੇ ਤੱਕ ਉਹ ਆਪਣਾ ਜੋ ਵੀ ਪ੍ਰੋਗਰਾਮ ਉਹ ਕਰਦੇ ਰਹੇ। ਹੁਣ ਬੈਠਾਂਗੇ ਥੋੜੀ ਦੇਰ ਤੇ ਇੰਜੋਏ ਕਰਾਂਗੇ। ਮੈਂ ਸੀਰਤ ਨੂੰ ਵੀ ਬੁਲਾਇਆ ਉੱਪਰੋਂ, ਸੀਰਤ ਵੀ ਆ ਰਹੀ ਹੈ। ਇੰਜੋਏ ਕਰ ਰਹੀ ਹੈ ਸੀਰਤ। ਠੰਡਾ ਪਾਣੀ ਹੈ ਤੇ ਠ- ਠੰਡ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪੂਰੀ ਹੈ। ਪੱਥਰ ਨਾ ਮਾਰੋ ਸੀਰਤ ਬੇਟਾ, ਪੱਥਰ ਨਹੀਂ ਮਾਰੀਦਾ। ਇਹ ਹੁਣ ਬੈਠਦੇ ਆ ਕਿਨਾਰੇ ਤੇ, ਪਾਣੀ ਪੈਰ ਡੋਬਦੇ ਆ ਪਾਣੀ 'ਚ। ਹਰਸ਼ ਉਹ ਗੈਲਰੀ ਦੇ ਵਿੱਚ ਖੜਿਆ, ਹਰਸ਼ ਆ ਖੜਿਆ ਗੈਲਰੀ 'ਚ। ਪੈਰ ਡੋਬਦੇ ਆ ਜੀ ਝੀਲ ਦੇ ਵਿੱਚ। ਆਹਾ ਹਾ ਹਾ ਹਾ, ਪਾਣੀ ਠੰਡਾ ਪਿਆ ਤੇ ਬੜਾ ਆਨੰਦ ਆ ਰਿਹਾ। ਪਾਣੀ 'ਚ ਪੈਰ ਡੋਬਿਆ ਹੁਣ ਤੇ ਆ ਝੀਲ ਦਾ ਵਿਊ ਹੈ ਇੱਥੋਂ। ਉਹ ਸਾਹਮਣੇ ਹਨੂਮਾਨ ਜੀ ਦੀ ਮੂਰਤ ਬਣੀ ਹੋਈ ਹੈ। ਲੋਕਾਂ ਨੂੰ ਜ਼ਿਆਦਾ ਹੈ ਇਸ ਬਾਰੇ ਪਤਾ ਨਹੀਂ ਹੈ, ਨਹੀਂ ਤਾਂ ਬਹੁਤ ਸੋਹਣੀ ਪਲੇਸ ਹੈ ਇਹ ਤੇ ਇੱਕ ਪੀਸਫੁਲ ਏਰੀਆ। ਇੱਥੇ ਤੁਸੀਂ ਆਓ ਤਾਂ ਕੈਂਪਿੰਗ ਵਗੈਰਾ ਵੀ ਕਰ ਸਕਦੇ ਹੋ ਤੇ ਆਪਣਾ ਜਿਹੜਾ ਕਿਚਨ ਵਗੈਰਾ ਦਾ, ਜਿਹੜਾ ਆਪਣੀ ਕੁਕਿੰਗ ਵਗੈਰਾ ਵੀ ਇੱਥੇ ਕਰ ਸਕਦੇ ਹੋ, ਕਿਉਂਕਿ ਸਾਰੇ ਪਾਸੇ ਪੀਸਫੁਲ ਤੇ ਲੋਕੀ ਬੜੇ ਵਧੀਆ ਨੇ ਇੱਥੇ ਹਿਮਾਚਲ ਦੇ। ਇਸ ਏਰੀਆ ਦੇ ਵਿੱਚ ਤਾਂ ਬਹੁਤ ਵਧੀਆ ਸਾਨੂੰ ਜਿੰਨੇ ਵੀ ਮਿਲੇ ਆ ਤੇ ਵਧੀਆ ਉਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਡੀਲਿੰਗ ਬੜੀ ਵਧੀਆ ਉਹਨਾਂ ਲੋਕਾਂ ਸਾਰਿਆਂ ਦੀ।
ਸਵੇਰ ਦਾ ਟਾਈਮ ਹੈ ਤੇ ਲੋਕੀ ਹੁਣ ਆਪਣੀਆਂ ਆਪਣੀਆਂ ਬੱਕਰੀਆਂ ਨੂੰ ਚਰਾਉਣ ਵਾਸਤੇ ਜੰਗਲ ਵੱਲ ਲੈ ਕੇ ਜਾ ਰਹੇ ਨੇ। ਪਹਿਲਾਂ ਵੀ ਲੰਘ ਕੇ ਗਏ ਆ। ਤੇ ਆਹ ਲੋਕਾਂ ਦੀ ਅਸਲ 'ਚ ਆਹ ਇੱਕ ਪਿੰਡ ਹੈ ਇਸ ਪਾਸੇ, ਤੇ ਇੱਥੇ ਲੋਕਾਂ ਨੇ ਰੱਖੀਆਂ ਨੇ ਇਹ ਬੱਕਰੀਆਂ, ਤੇ ਬੱਕਰੀਆਂ ਲੈ ਕੇ ਹੁਣ ਜਾਣਗੇ ਜੰਗਲ ਦੇ ਵਿੱਚ ਤੇ ਚਰਾ ਕੇ ਸ਼ਾਮੀ ਵਾਪਸ ਲੈ ਕੇ ਆਉਣਗੇ। ਬੜਾ ਵਧੀਆ। ਇਹ ਹੋਟਲ ਦੇ ਬੈਕ ਸਾਈਡ ਤੇ ਰਸਤਾ ਹੈ ਪਿੰਡ ਨੂੰ ਵੀ, ਸ਼ਾਰਟ ਰਸਤਾ ਹੈ, ਇਸ ਕਰਕੇ ਲੋਕੀ ਇੱਥੇ ਦੀ ਲੰਘਦੇ ਆ। ਕੇਵ ਇੱਕ ਰਹਿ ਗਈ ਸੀ, ਕੱਲ੍ਹ ਬਾਰਿਸ਼ ਹੋਣ ਕਰਕੇ ਅਸੀਂ ਨਹੀਂ ਗਏ। ਇੱਥੋਂ ਤਿੰਨ ਕਿਲੋਮੀਟਰ ਉੱਤੇ ਵੱਲ ਕੇਵ ਹੈ, ਉਹ ਫਿਰ ਅੱਜ ਜਾਵਾਂਗੇ, ਕੇਵ ਦੇਖ ਕੇ ਫਿਰ ਵਾਪਸੀ ਕਰਾਂਗੇ ਸਾਂਝ ਵੈਲੀ ਵੱਲ। ਓਟ ਤੇ ਸਾਂਝ ਵੈਲੀ, ਤੀਰਥਨ ਵੈਲੀ ਤੁਹਾਨੂੰ ਸ਼ਾਇਦ ਪਹਿਲਾਂ ਵਲੌਗ 'ਚ ਮੈਂ ਦੱਸਿਆ ਨਹੀਂ। ਅਸੀਂ ਹੁਣ ਇਸ ਤੋਂ ਬਾਅਦ ਮੰਡੀ ਤਕਰੀਬਨ ਇੱਥੋਂ ਪੈਂਤੀ ਕਿਲੋਮੀਟਰ ਹੈ ਤੇ ਪੈਂਤੀ ਕਿਲੋਮੀਟਰ ਮੰਡੀ ਤੋਂ ਓਟ ਚਾਲੀ ਕਿਲੋਮੀਟਰ। ਉਸ ਤੋਂ ਬਾਅਦ ਸਾਂਝ ਵੈਲੀ ਬਾਰਾਂ ਤੇਰਾਂ ਕਿਲੋਮੀਟਰ, ਓਟ ਵੈਲੀ, ਓਟ ਜਿਹੜੀ ਟਰਨਲ ਆਉਂਦੀ ਹੈ, ਇੱਕ ਤਾਂ ਰਸਤਾ ਚਲਾ ਜਾਂਦਾ ਹੈ ਮਨਾਲੀ ਵੱਲ, ਉੱਥੋਂ ਮਨਾਲੀ ਤਕਰੀਬਨ ਪਝੱਤਰ ਕਿਲੋਮੀਟਰ ਦੇ ਕਰੀਬ ਹੈ। ਤੇ ਰਾਈਟ ਹੈਂਡ ਅਸੀਂ ਜੇ ਚਲੇ ਜਾਈਏ, ਟਨਲ ਦੇ ਵਿੱਚ ਐਂਟਰ ਨਾ ਕਰੀਏ, ਤਾਂ ਉਹ ਰਸਤਾ ਜਾਂਦਾ ਹੈ ਤੀਰਥਨ ਵੈਲੀ, ਸਾਂਝ ਵੈਲੀ ਤੇ ਜੀਬੀ ਤੇ ਜਲੌੜੀ ਪਾਸ ਜਿਹੜਾ ਹੈਗਾ ਉੱਥੇ, ਉਹ ਫਿਰ ਅਸੀਂ ਕਵਰ ਕਰਾਂਗੇ। ਉਹ ਤੋਂ ਬਾਅਦ ਉੱਧਰੋਂ ਹੁੰਦੇ ਹੋਏ ਅਸੀਂ ਨਿਕਲ ਜਾਂਗੇ ਨਾਰਕੰਡਾ, ਨਾਰਕੰਡਾ ਤੋਂ ਕੁਫਰੀ, ਕੁਫਰੀ ਤੋਂ ਫਿਰ ਅਸੀਂ ਜਾਵਾਂਗੇ ਚੈਲ। ਸ਼ਿਮਲਾ ਨਹੀਂ, ਸ਼ਿਮਲਾ ਰਸ਼ ਬੜਾ, ਸ਼ਿਮਲਾ ਨਾਲ ਕਈ ਵਾਰ ਵੀ ਅਸੀਂ ਪਹਿਲਾਂ ਵੇਖ ਲਿਆ ਸ਼ਿਮਲਾ, ਤੇ ਚੈਲ ਦੇਖਾਂਗੇ ਨਾਈਟ ਸਟੇ ਵਗੈਰਾ ਕਰਕੇ, ਉਸ ਤੋਂ ਬਾਅਦ ਫਿਰ ਅਸੀਂ ਵਾਪਸ ਆਪਣੇ ਚੰਡੀਗੜ੍ਹ। ਸੋ ਇਹ ਸਾਡਾ ਤਕਰੀਬਨ ਪੰਜ ਛੇ ਦਿਨਾਂ ਦਾ ਪ੍ਰੋਗਰਾਮ ਹੈਗਾ। ਅਸੀਂ ਤਕਰੀਬਨ ਕੋਸ਼ਿਸ਼ ਕਰਦੇ ਹਾਂ ਜਿੱਥੇ ਬਹੁਤ ਟੂਰਿਸਟ ਬਹੁਤ ਘੱਟ ਹੋਣ, ਘੱਟ ਜਾਣ, ਜੇ ਲੋਕਾਂ ਨੂੰ ਬਹੁਤ ਘੱਟ ਪਤਾ ਹੋਵੇ, ਐਸੀਆਂ ਜਗ੍ਹਾ ਐਕਸਪਲੋਰ ਕਰੀਆਂ ਜਾਣ, ਕਿਉਂਕਿ ਮਨਾਲੀ, ਸ਼ਿਮਲਾ ਜਿਹੜੀਆਂ ਇਹ ਆਪਣੀਆਂ ਆਮ ਹੁਣ ਜਗ੍ਹਾਵਾਂ 'ਤੇ ਰਸ਼ ਬੜਾ, ਇੱਥੇ ਫਿਰ ਅੰਨ੍ਹੀਵਾਹ ਲੁੱਟ ਹੈ ਹੋਟਲਾਂ ਦੀ। ਜਿੱਥੇ ਵੀ ਤੁਸੀਂ ਜਾਓਗੇ ਲੋਕ ਹਰ ਅੰਨ੍ਹੀਵਾਹ ਲੁੱਟ ਹੈ। ਇਸ ਕਰਕੇ ਪਲੇਸ ਇੱਦਾਂ ਦੀ ਲੱਭੋ ਕਿ ਅਸੀਂ ਸ਼ਹਿਰ ਦੇ ਰੌਲੇ ਰੱਪੇ ਤੋਂ ਦੂਰ ਕਿਸੇ ਪੀਸਫੁਲ ਏਰੀਏ 'ਤੇ ਆਪਣੇ ਜੀਵਨ ਦੀਆਂ ਕੁਛ ਘੜੀਆਂ ਸ਼ਾਂਤੀ ਨਾਲ ਬਤੀਤ ਕਰ ਸਕੀਏ। ਉਸ ਤੋਂ ਬਾਅਦ ਹੋਟਲ ਜਾਵਾਂਗੇ, ਫਿਰ ਤਿਆਰ ਹੋ ਕੇ, ਨਹਾ ਧੋ ਕੇ ਫਿਰ ਅੱਗੇ ਆਪਣਾ ਨੈਕਸਟ ਜਿਹੜੀ ਡੈਸਟੀਨੇਸ਼ਨ ਹੈ ਕੇਵਸ ਅੱਜ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ। ਸਾਹਮਣੇ ਆ ਜੰਗਲ ਹੈ, ਜੇ ਤੁਸੀਂ ਟਰੈਕਿੰਗ ਕਰਨਾ ਤਾਂ ਕਰ ਸਕਦੇ ਹੋ, ਕੋਈ ਖਤਰੇ ਵਾਲੀ ਗੱਲ ਨਹੀਂ ਇੱਥੇ। ਇੱਥੇ ਲੋਕਲ ਜਿਹੜੇ ਇਹ ਓਨਰ ਹੈ, ਇਹਨਾਂ ਤੋਂ ਗਾਈਡੈਂਸ ਲੈ ਕੇ ਤੁਸੀਂ ਜੰਗਲ 'ਚ ਟਰੈਕਿੰਗ ਵੀ ਕਰ ਸਕਦੇ ਹੋ।
ਕੋਚ ਸਾਹਿਬ ਵੀ ਆ ਗਏ, ਇਹ ਜਲਦੀ ਉੱਠ ਕੇ ਆਏ ਆ। ਤਕਰੀਬਨ ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਹੁਣ ਉੱਠ ਕੇ ਆਏ ਆ। ਕੋਈ ਕਲੈਰੀਫਿਕੇਸ਼ਨ ਕੋਈ ਦੇਣੀ ਆ?
ਇੰਨਾ ਵਧੀਆ ਤੇ ਇੰਨਾ ਸੋਹਣਾ ਮਾਹੌਲ ਹੈ ਇੱਥੇ, ਸ਼ਾਂਤੀ ਇੰਨੀ, ਪੰਛੀਆਂ ਦਾ ਸ਼ੋਰ ਸ਼ੋਰ ਸਾਊਂਡ
ਹਾਂ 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 ਉਹ ਜੰਗਲ ਦੀ ਵੀ ਸਾਊਂਡ ਆ ਰਹੀ ਹੈ।
ਬਹੁਤ ਵਧੀਆ। ਦਿਲ ਹੀ ਨਹੀਂ ਕਰਿਆ ਉੱਠਣੇ ਨੂੰ, ਦਿਲ ਹੀ ਨਹੀਂ ਕੀਤਾ ਉੱਠਣੇ ਨੂੰ।
ਦਿਲ ਨਹੀਂ ਕਰਿਆ ਉੱਠਣ ਨੂੰ, ਠੰਡੀ ਠੰਡੀ ਹਵਾ।
ਬਹੁਤ ਵਧੀਆ, ਬਹੁਤ ਵਧੀਆ।
ਹਾਂ, ਆਹ ਬੱਚੇ ਇੰਜੋਏ ਕਰਦੇ ਆ ਉੱਧਰ। ਉਹ ਆ ਗਈ ਜੋਤ ਵੀ ਆ ਗਈ, ਅਸੀਰਤ ਬੈਠੇ ਆ ਲੇਕ ਦੇ ਕਿਨਾਰੇ ਤੇ ਆ ਸਾਰੇ ਸਾਰੇ ਅਸੀਂ ਬੈਠੇ ਆ ਲੇਕ ਤੇ, ਸਾਰੇ ਇੰਜੋਏ ਕਰ ਰਹੇ ਆ ਤੇ ਕਾਫੀ ਦੇਰ ਹੋ ਗਈ ਸਾਨੂੰ ਬੈਠਿਆਂ ਨੂੰ।
ਧਿਆਨ ਨਾਲ ਪੈਰਾਂ ਤੇ ਠੰਡਾ ਪਾਣੀ।
ਨੇਚਰ ਦਾ ਆਨੰਦ ਮਾਣਦੇ ਹਾਂ ਅਸੀਂ। ਬੰਦਾ ਆਰਾਮ ਨਾਲ ਮੈਡੀਟੇਸ਼ਨ ਕਰ ਸਕਦਾ, ਸਵੇਰੇ ਉੱਠੇ, ਸ਼ਾਮੀ ਸੈਰ ਕਰੇ, ਹੈ ਨਾ, ਲੇਕ ਦਾ ਚੱਕਰ ਲਾਵੇ ਸਾਰੇ ਪਾਸੇ, ਠੀਕ ਹੈ ਨਾ।
ਹੂੰ, ਬਹੁਤ ਵਧੀਆ।
ਵੈਸੇ ਬੜਾ ਟਾਈਮ ਹੋ ਗਿਆ ਸਾਨੂੰ ਬੈਠਿਆਂ ਨੂੰ, ਪਰ ਇੱਥੋਂ ਜਾਣ ਦਾ ਜੀਅ ਨਹੀਂ ਕਰਦਾ ਤੇ ਮਨ ਕਹਿੰਦਾ ਕਿ ਥੋੜ੍ਹੀ ਦੇਰ ਹੋਰ ਬੈਠਿਆ ਜਾਵੇ। ਕਿੰਨੀ ਸ਼ਾਂਤੀ ਰਹੀ ਨਾ, ਹੈ ਨਾ, ਨਾ ਕੋਈ ਗੱਡੀ ਦੀ ਆਵਾਜ਼ ਨਾ ਕੁਛ। ਰਾਤੀ ਫਿਰ ਨੀਂਦ ਕਿੱਦਾਂ ਆਈ?
ਨੀਂਦ ਤਾਂ ਆਈ, ਇੰਨੀ ਸ਼ਾਂਤੀ, ਇੰਨਾ ਕੁਝ। ਮੈਂ ਤਾਂ ਪੱਖਾ ਲਗਾ ਕੇ ਸੁੱਤਾ ਰਾਤ ਨੂੰ ਵੀ ਆਵਾਜ਼ ਆਉਂਦੀ ਰਹੇ। ਆਦਤ ਨਹੀਂ ਇੰਨੀ ਸ਼ਾਂਤੀ ਚ ਸੌਣ ਦੀ ਸਾਨੂੰ। ਕੋਈ ਕੁੱਤਾ ਨਹੀਂ ਭੌਂਕਦਾ, ਕੋਈ ਸ਼ੋਰ ਸ਼ਰਾਬਾ ਨਹੀਂ, ਕੁਛ ਨਹੀਂ।
<laughs>
ਪੱਖੇ ਦੀ ਆਵਾਜ਼ ਨਾਲ ਲਾ ਕੇ ਫਿਰ ਸੁੱਤੇ ਅਸੀਂ।
ਹਾਂ, ਬਾਕੀ ਇੱਦਾਂ ਹੀ ਸੀ, ਹੈ ਨਾ।
ਵਾਹ, ਏਦਾਂ ਹੀ ਸੀ।
ਹੂੰ
ਚੰਡੀਗੜ੍ਹ ਸ਼ਹਿਰ ਤੋਂ ਆਏ ਹੋਏ ਆ, ਕਹਿੰਦੇ ਇੰਨੇ ਟ੍ਰੈਫਿਕ ਦੇ ਵਿੱਚੋਂ ਅਸੀਂ।
ਆ ਭੀੜ ਭੜੱਕੇ ਤੋਂ ਬੰਦਾ ਨਿਕਲ ਕੇ ਆਉਂਦਾ ਤਾਂ ਇਹ ਚੀਜ਼ਾਂ ਮਤਲਬ ਤਕਰੀਬਨ ਬਹੁਤ ਚਿਰਾਂ ਬਾਅਦ ਇਹ ਚੀਜ਼ ਲਾਈਫ 'ਚ ਮਿਲੀ ਹੈ।
ਮਾਇਨੇ ਰੱਖਦੀਆਂ ਲਾਈਫ 'ਚ।
ਵਧੀਆ ਚੀਜ਼ ਹੈ ਨਾ, ਜਿੱਦਾਂ ਲੋਕ ਉੱਥੇ ਜਾਂਦੇ ਆ ਮਨਾਲੀ, ਚਲੋ ਆਪਣੀ ਆਪਣੀ ਚੋਇਸ ਹੈ, ਮਨਾਲੀ ਜਾਂਦੇ ਆ, ਸ਼ਿਮਲਾ ਜਾਂਦੇ ਆ, ਹੈ ਨਾ, ਇੱਥੇ ਆਵੇ।
ਇੱਥੇ ਹੀ ਆਉਣਾ ਚਾਹੀਦਾ। ਅਸਲ ਦੇ ਵਿੱਚ ਪਹਾੜਾਂ ਦਾ ਅਸਲੀ ਮਜ਼ਾ ਸ਼ਾਂਤੀ ਹੋ ਸੀਗੀ, ਆਪਾਂ ਕੁਝ ਹੋਰੇ ਬਣਾਤਾ ਰਸ਼ ਬਣਾ ਕੇ, ਲਾਈਟਾਂ ਲੂਟਾਂ, ਰੌਲਾ ਰੱਪਾ।
ਹੂੰ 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 ਰਸ਼
ਆਹ ਅਸਲੀ ਲਾਈਫ ਹੈ ਪਹਾੜਾਂ ਦੀ।
ਹਾਂ, ਹੁੱਲੜਬਾਜ਼ੀ ਜੋ ਉਹ ਕਰਦੇ।
ਦੇਖੋ, ਇੱਥੇ ਸਿਰਫ ਪੰਛੀਆਂ ਦੀ ਆਵਾਜ਼ਾਂ ਸੁਣ ਰਿਹਾ ਸਾਨੂੰ, ਹੋਰ ਕੁਝ ਨਹੀਂ ਸੁਣ ਰਿਹਾ।
ਹੂੰ ਆ ਪਿੱਛੇ ਕੋਇਲ ਬੋਲਦੀ ਹੈ,
ਹਾਂ
ਆ ਆਵਾਜ਼ ਆਉਂਦੀ ਨਾ, ਜੇ ਆਪਾਂ ਥੋੜ੍ਹਾ ਜਿਹਾ ਚੁੱਪ ਕਰ ਜਾਈਏ। ਹਾਂ, ਲਓ ਜੀ, ਹੁਣ ਚੱਲਦੇ ਹਾਂ, ਫਿਰ ਤਿਆਰ ਹੁੰਦੇ ਹਾਂ, ਫਰੈਸ਼ ਵਗੈਰਾ ਹੋ ਕੇ ਫਿਰ ਉੱਪਰ ਕੇਵਸ ਵਗੈਰਾ ਦੇਖਣ ਚੱਲਦੇ ਹਾਂ। ਉੱਥੇ ਅਸੀਂ ਬ੍ਰੇਕਫਾਸਟ ਵੀ ਆਪਣਾ ਬ੍ਰੈਡ ਵਗੈਰਾ ਲੈ ਲੈਂਦੇ ਹਾਂ ਰਸਤੇ 'ਚ, ਫਿਰ ਬਣਾਉਂਦੇ ਹਾਂ, ਹੈ ਨਾ।
ਬਿਲਕੁਲ, ਹਾਂਜੀ,
ਆਪਾਂ ਕਾਹਨੂੰ ਆਪਣਾ ਆਪਣਾ ਸਮਾਨ ਤਾਂ ਸਾਰਾ।
ਸਾਰਾ ਕੁਝ ਪਿਆ ਵਾ।
ਰਾਤੀ ਵੀ ਅਸੀਂ ਹੋਟਲ 'ਚ ਪਰਮਿਸ਼ਨ ਲੈ ਲਈ ਸੀ, ਜਿਹੜੇ ਇੱਥੇ ਦੇ ਓਨਰ ਹੈਗੇ, ਅਤੇ ਅਸੀਂ ਆਪਣਾ ਥੱਲੇ ਬਣਾ ਲਿਆ ਸੀ ਸਾਰਾ ਡਿਨਰ ਵਗੈਰਾ ਬਣਾ ਕੇ। ਆਪਣੇ ਤੱਕ ਰਾਤੀ ਆਲੂ ਆਲੂ ਦੀ ਸਬਜ਼ੀ ਨਾ,
ਆਲੂ ਦੀ ਸਬਜ਼ੀ, ਰਾਈਸ ਤੇ ਰੋਟੀ, ਰਾਇਤਾ, ਸੈਲਡ।
ਰਾਈਸ ਅਤੇ ਰਾਇਤਾ ਰਾਇਤਾ ਵਗੈਰਾ ਬਣਾ ਲਿਆ ਸੀ। ਬੜੀ ਹਿੰਮਤ ਮਾਰੀ ਰਾਤੀ ਅਸੀਂ। ਅਤੇ ਹੁਣ ਵੀ ਅਸੀਂ ਜਾ ਕੇ, ਮੌਸਮ ਤਾਂ ਕਲਾਊਡੀ ਹੈ, ਪਰ ਮੈਨੂੰ ਲੱਗਦਾ ਨਹੀਂ ਕਿ ਮੀਂਹ ਦੀ ਕੋਈ ਸੰਭਾਵਨਾ ਹੈ ਹਾਲੇ ਦੁਪਹਿਰ ਤੱਕ, ਦੁਪਹਿਰ ਤੋਂ ਬਾਅਦ ਨਹੀਂ ਕੁਛ ਕਹਿ ਸਕਦੇ।
ਹੂੰ,
ਅਤੇ ਆਪਾਂ ਬ੍ਰੇਕਫਾਸਟ ਬਣਾਵਾਂਗੇ। ਉੱਪਰ ਕੇਵਸ ਹੈ, ਕੇਵ 'ਤੇ ਥੋੜ੍ਹੀ ਜਿਹੀ ਅੱਗੇ ਇੱਕ ਜਗ੍ਹਾ ਹੈਗੀ ਸੀ, ਅਸੀਂ ਕੱਲ੍ਹ ਦੇਖ ਕੇ ਆਏ ਸੀ, ਅਤੇ ਉੱਥੇ ਆਪਾਂ ਬ੍ਰੇਕਫਾਸਟ ਬਣਾ ਬਣਾਵਾਂਗੇ ਉੱਥੇ, ਤੁਹਾਨੂੰ ਦਿਖਾਉਂਦੇ ਹਾਂ ਫਿਰ ਉੱਥੇ। ਪਹਿਲਾਂ ਤਿਆਰ ਹੁੰਦੇ ਹਾਂ ਜਾ ਕੇ।
ਅੱਛਾ,
ਚਲੋ, ਚਲੋ ਜੀ, ਨੌ ਵਜੇ ਜਾਣਾ ਆਪਾਂ ਨੇ ਸਾਰਿਆਂ ਨੇ। ਚਲੋ ਤਿਆਰ ਹੋ ਫਿਰ।
ਨੌ ਵਜੇ ਦਾ ਟਾਈਮ,
ਪਹਿਲਾਂ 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 ਕੀ ਕਹਿੰਦਾ ਸੀ?
ਨਹੀਂ ਨਹੀਂ,
ਹਾਂ, ਬੋਲ ਬੋਲ।
ਨੌ ਵਜੇ ਕੋਈ ਨਹੀਂ ਨਿਕਲਣਾ।
ਨੌ ਵਜੇ ਕਿੱਥੇ ਨਿਕਲ ਜੂਗੇ?
ਕਿਉਂ
ਤਿਆਰ ਹੀ ਨਹੀਂ ਹੋਣਾ ਕਿਸੇ ਨੇ।
ਨਹੀਂ ਯਾਰ? ਚਲੋ ਤਿਆਰ ਹੁੰਦੇ ਆ ਤੇ ਚੱਲਦੇ ਆ। ਫਿਰ ਤੁਹਾਨੂੰ ਝੂਟੇ ਦਵਾਨੇ। ਚਲੋ ਝੂਟੇ ਦਵਾਨੇ ਤੁਹਾਨੂੰ ਚੌਪਰ ਦੇ,
ਮੇਰਾ ਭਾਈ ਹੈ, ਦੇਖ ਫਰੋਕ।
ਚੌਪਰ ਦੇ। ਉਹ ਯਾਰ ਇਹਨੂੰ ਕਹਿੰਦੇ ਸਾਨੂੰ ਆ ਵੀ ਕਰਾ ਦਿੰਦੇ ਇੱਕ ਵਾਰੀ ਟਰਾਲੀ 'ਚ ਬਿਠਾ ਕੇ ਯਾਰ, ਹਨਾ?
ਜੁਪਨਨ ਕਹਿ ਦਿੰਦੇ ਆ ਜਾਓ।
ਉਹ ਕਹਿ ਦਿੰਦੇ ਤੇ ਸਾਨੂੰ ਇਹ ਕਰਾ ਦਿਓ ਯਾਰ।
ਤੂੰ ਦੇਖ।
ਹੁਣੇ ਕਹਿ ਦਿੰਦੇ ਬੱਪੇ ਆ ਚੌਪਰ 'ਚ ਬੈਠਣਾ।
ਉੱਪਰ ਖੁੱਲ ਜੇ ਬਸ।
ਖੁੱਲਦਾ ਨਹੀਂ, ਉਹਨੇ ਲੌਕ ਕਰਿਆ ਯਾਰ ਚੌਪਰ। ਚਲੋ ਚੱਲੀਏ, ਆ ਜਾਓ ਬੱਚੋ, ਚਲੋ। ਤੇ ਹੁਣ ਵਾਪਸੀ ਹੋਟਲ ਦੇ ਰੂਮ 'ਚ। ਤੇ ਚੌਪਰ ਦਾ ਦੇਖੋ ਖੁੱਲਦਾ ਕਿ ਨਹੀਂ, ਫਿਰ ਚੌਪਰ 'ਚ ਹੀ ਚੱਲਦੇ ਆ। ਇਹ ਬਣਾਇਆ ਹੈ ਚੌਪਰ ਇਹਨਾਂ ਨੇ ਇੱਕ ਘੁੰਮਦਾ। ਅੰਦਰ ਦਿਖਾਵਾਂ,
ਖੋਲੋ ਮਾਮੂ,
ਅੰਦਰ ਹੈਗੀ ਸੀਟ ਵਗੈਰਾ ਤਾਂ ਬਣੀ ਹੈ ਯਾਰ, ਅੰਦਰ ਸੀਟ ਵਗੈਰਾ ਤਾਂ ਹੈਗੀ।
ਸ਼ੀਸ਼ੇ ਟੁੱਟੇ ਹੋਏ ਹੈ, ਦਿਖਾਈ ਨਹੀਂ ਦਿੰਦਾ।
ਆ ਵੀ ਘੁੰਮਦਾ ਉੱਪਰ।
ਹੱਥ ਪਾ ਕੇ ਖੋਲਣਾ ਖੁੱਲਤਾ ਜੀ।
ਉਹ ਵੈਸੇ ਸ਼ੋਰ ਰਾਤ ਇੱਕ।
ਉਹ ਅੱਗੇ ਉਹ ਹੈ ਮਾਮੂ।
ਇਹ ਡੌਗ ਹੈ ਇਹਨਾਂ ਦਾ ਆਪਣੇ ਹੋਟਲ ਜਿੱਥੇ ਅਸੀਂ ਰੁਕੇ ਹੋਏ ਹਾਂ। ਨਾਮ ਇਹਦਾ ਸ਼ਿਫਟੀ, ਸ਼ਿਫਟੀ ਦਾ ਨਾਮ ਹੈ।
हाँ जी,
ਇਹ ਆ ਗਿਆ
चलो अंदर चलो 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 चलो।
ਜਮਨ ਜੱਟ। मेरे पास भी था, मैंने रखा काफ़ी साल।
अच्छा, ये तो छोटा सा बच्चा लिया था, ये तो अब बूढ़ा भी होने वाला है।
अच्छा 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 अच्छा, उम्र होगी इसकी, हो गया दस बारह साल हो गए, ठीक है, चौदह साल, बारह साल, चौदह साल ही होती है, वह ज़्यादा नहीं।
हाँ जी, चल चल चल। हाँ जी, हाँ जी,
हाँ, पर वफादार है।
चल।
ये देखो ਬੱਚਿਆਂ ਵਾਸਤੇ ਇਹ ਲੂਡੋ, ਚੈਸ, ਲੂਡੋ, ਇੱਧਰ ਕੈਰਮ ਬੋਰਡ ਬੱਚਿਆਂ ਦੇ। ਇਹ ਸਾਰਾ ਡਾਈਨਿੰਗ ਹਾਲ ਹੈ ਤੇ ਇਹ ਰਿਸੈਪਸ਼ਨ ਸਾਰਾ ਹੋਟਲ ਦਾ। ਇਹ ਰੋਪਵੇ ਟਰਾਲੀ ਹੈ ਜਿਹੜੇ ਅਸੀਂ ਹੋਟਲ 'ਚ ਰੁਕੇ, ਪਾਂਡਵ ਜਿਹੜਾ ਮੈਡੀਟੇਸ਼ਨ ਹੋਟਲ ਇੱਥੇ ਬਣਿਆ ਲੇਕ ਦੇ ਬਿਲਕੁਲ ਕਿਨਾਰੇ ਤੇ। ਤੇ ਇਹ ਓਨਰ ਹੈਗੇ ਉੱਥੇ ਬੈਠੇ। ਤੇ ਇਹ ਉਧਰੋਂ ਜੇ ਕਿਸੇ ਟੂਰਿਸਟ ਨੇ ਆਉਣਾ ਤਾਂ ਇਹਦੇ ਵਿੱਚ ਸਮਾਨ ਵਗੈਰਾ ਤੇ ਟੂਰਿਸਟ ਵੀ ਇੱਥੇ ਆਰਾਮ ਨਾਲ ਆ ਸਕਦਾ। ਤੇ ਆਹ ਦੇਖੋ ਜਾ ਰਹੇ ਆ ਤੇ ਉਹ ਓਨਰ ਹੈਗੇ ਆ ਉਹਦੇ, ਉਹਨਾਂ ਤੋਂ ਗੱਲ ਕਰਾਵਾਂਗੇ ਬਾਅਦ 'ਚ ਤੇ ਉਹ ਦੱਸਣਗੇ ਕਿ ਕਿਸ ਤਰ੍ਹਾਂ ਇਹ ਰੋਪਵੇ ਜਿਹੜੀ ਹੈ ਉਹ ਚੱਲਦੀ ਹੈ। ਤੇ ਇੱਕ ਟੂਰਿਸਟ ਵਾਸਤੇ ਇੱਕ ਬੜੀ ਵਧੀਆ ਇੱਕ ਨਵੀਂ ਗੱਲ ਹੈ, ਜਿੱਥੇ ਹਨੂੰਮਾਨ ਜੀ ਦੀ ਮੂਰਤ ਹੈ ਉੱਥੋਂ ਇਹ ਸਮਾਨ ਵਗੈਰਾ ਜਿਹੜਾ ਹੈਗਾ ਉੱਥੋਂ ਕੈਰੀ ਕਰਕੇ ਜਾਂ ਟੂਰਿਸਟ ਨੂੰ ਬਿਠਾ ਕੇ ਇੱਥੇ ਤੇ ਲਿਆ ਸਕਦੇ। ਜੇ ਤੁਸੀਂ ਗੱਡੀ ਲੈਣਾ ਚਾਹੁੰਦੇ ਆ ਤਾਂ ਇੱਧਰੋਂ ਰਸਤਾ ਬਣਿਆ ਹੋਇਆ ਗੱਡੀ ਆ ਪਿੱਛੇ ਦੀ, ਤੇ ਗੱਡੀ ਇੱਥੇ ਆਪਣੀ ਆ ਜਾਂਦੀ ਹੈ, ਕਾਰ ਵਗੈਰਾ ਇੱਥੇ ਪਾਰਕ ਹੋ ਜਾਂਦੀ ਹੈ। ਤੇ ਇੱਕ ਨਿਊ ਐਕਸਪੀਰੀਅੰਸ ਨੂੰ ਉਹ ਇੰਜੋਏ ਕਰ ਸਕਦਾ। ਤੇ ਇੱਥੇ ਸੇਫ ਹੈ ਬਿਲਕੁਲ। ਇੱਥੇ ਅਟੈਚਮੈਂਟ ਜਿਹੜੀ ਹੈਗੀ ਹੈ ਉਹ ਬਣੀ ਹੋਈ ਹੈ। ਇਹ ਜਿਹੜਾ ਕਿਚਨ ਹੋਟਲ ਦਾ, ਤੇ ਜਿੱਦਾਂ ਦਾ ਵੀ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਇੱਥੇ ਆਪਣੀ ਡਿਮਾਂਡ ਤੇ ਦੱਸ ਸਕਦੇ ਹੋ। ਤੇ ਬਿਲਕੁਲ ਲਗਜ਼ਰੀ ਇੱਥੇ ਜਿਹੜੀ ਹੈਗੀ ਹੈ ਸਹੂਲਤ ਹੈ ਤੁਹਾਨੂੰ ਮਿਲੂਗੀ ਇੱਥੇ। ਤੇ ਇੱਧਰ ਕਿਚਨ ਏਰੀਆ, ਇੱਧਰ ਹੈਗਾ ਪਾਰਕਿੰਗ ਸਪੇਸ ਹੈ ਇੱਧਰ,
ਹਾਂ, ਬੈਂਕਟ ਬੈਂਕਟ ਹਾਲ।
ਇਸ ਸਾਈਡ ਪਾਰਕਿੰਗ ਸਪੇਸ, ਤੇ ਕਾਫੀ ਗੱਡੀਆਂ ਇੱਥੇ ਪਾਰਕ ਹੋ ਸਕਦੀਆਂ। ਬਾਹਰ ਵੀ ਜਗ੍ਹਾ ਹੈਗੀ ਹੈ।
ਇਹ ਇਸ ਬੰਨੇ ਜਦੋਂ ਕੋਈ ਆਨੰਦ ਕਾਰਜ ਵਗੈਰਾ ਹੁੰਦਾ, ਉਹ ਉਹ ਉਹਦੇ ਵਾਸਤੇ ਇਹ ਰੱਖਿਆ ਹੋਇਆ।
ਤੇ ਹਾਂਜੀ,
ਇਹ ਪੋਰਸ਼ਨ ਹੈ।
ਠੀਕ ਠੀਕ,
ਫਿਰ ਇਹ ਪੋਰਸ਼ਨ ਹੈ ਨਾ ਜੀ, ਇਹਦੇ 'ਚ ਸਾਡਾ ਜਿਹੜਾ ਆਨੰਦ ਕਾਰਜ ਜਾਂ ਡੈਸਟੀਨੇਸ਼ਨ ਮੈਰਿਜਸ ਵਗੈਰਾ ਹੁੰਦੀ ਹੈ, ਉਹਦੇ ਵਾਸਤੇ ਇਹ ਰੱਖਿਆ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ,
ਇਹਦੇ ਵਿੱਚ ਇਹ ਸਾਡਾ ਇੱਥੇ ਮਤਲਬ ਦੁਲਹਨ ਵਾਸਤੇ ਜਿਹੜਾ, ਹਾਂ, ਦੁਲਹੇ ਮਤਲਬ
ਦੁਲਹਨ ਵਾਸਤੇ ਮਤਲਬ ਕੋਈ ਬਰਥਡੇ ਪਾਰਟੀ ਵਗੈਰਾ ਸਾਰੀ ਹੈ ਨਾ, ਸਾਰਾ ਕੁਝ।
ਹਾਂ, ਬਰਥਡੇ ਪਾਰਟੀ। ਅਤੇ ਇਹ ਆ ਸਾਡਾ ਬੈਂਕਟ ਹਾਲ ਹੈਗਾ।
ਇਹ ਬੈਂਕੁਏਟ ਹਾਲ ਹੈਗੇ।
ਇਹ ਰਾਤ ਹੁਣ ਪਾਰਟੀ ਹੋਈ ਇੱਥੇ।
ਹਾਂਜੀ
ਇਸ ਤੋਂ ਬਾਅਦ ਇਹ ਹੈਗਾ, ਇਹਦੇ 'ਚ ਅਸੀਂ ਜੋ ਵੀ ਪਾਰਟੀ ਹੁੰਦੀ ਹੈ, ਛੋਟੀ ਮੋਟੀ ਜਾਂ ਵੱਡੀ ਪਾਰਟੀ ਹੋਵੇ, ਉਹਦੇ ਵਿੱਚ ਇਹ ਸਾਡਾ ਇੱਥੇ ਇਹ ਕਸਟਮਾਈਜ਼ ਹੋ ਜਾਂਦਾ, ਜਿਸ ਤਰ੍ਹਾਂ ਹੁਣ ਪਾਰਟੀ ਹੋ ਕੇ ਹਟੀ ਹੈ ਇੱਥੋਂ।
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ
ਅਤੇ ਇਹ ਸਾਹਮਣੇ ਬੁਫੇ ਵਗੈਰਾ ਹੈ, ਸੈਲਫ, ਹਾਂਜੀ, ਅਤੇ ਇਹ ਸਰਵਿਸ ਹੁੰਦੀ ਹੈ ਉੱਥੋਂ।
ਹਾਂ, ਠੀਕ, ਹਾਂਜੀ
ਅਤੇ ਬਾਕੀ ਆਹ ਜਿਹੜਾ ਹੈ, ਇਹ ਸਾਡਾ ਮਲਟੀਪਰਪਜ਼ ਹੈ।
ਹਾਂਜੀ,
ਇਹਦੇ ਵਿੱਚ ਸਟੇਜ ਬਣੀ ਹੋਈ ਹੈ।
ਠੀਕ ਹੈ ਜੀ। ਹਾਂਜੀ
ਇਹ ਆ ਜਿਹੜਾ ਹੈ ਜੀ, ਇਹ ਆਡੀਓ ਵੀਡੀਓ ਇੱਥੇ ਸਾਰਾ ਸਿਸਟਮ ਹੈਗਾ।
ਹਾਂਜੀ
ਅਤੇ ਇਹਨੂੰ ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਕਰਨਾ ਹੁੰਦਾ ਜਾਂ ਕੋਈ ਖੁਦ ਕੰਸਰਟ ਵਗੈਰਾ ਕਰਨਾ ਹੁੰਦਾ, ਉਹਦੇ ਵਾਸਤੇ ਉਹਦੇ ਵਾਸਤੇ ਬਣਿਆ ਹੋਇਆ ਹੈ।
ਹਾਂਜੀ, ਠੀਕ, ਇਹ ਬਣਿਆ ਹੋਇਆ ਨਾ।
ਅਤੇ ਇੱਥੇ ਅਸੀਂ ਮੈਡੀਟੇਸ਼ਨ ਵੀ ਕਰਵਾਉਂਦੇ।
ਠੀਕ, ਜੀ ਬਿਲਕੁਲ।
ਮੈਡੀਟੇਸ਼ਨ ਦਾ ਵੀ ਹੈ ਇੱਥੇ। ਜਦੋਂ ਮੈਡੀਟੇਸ਼ਨ ਹੁੰਦਾ ਤਾਂ ਇਹ ਇੱਥੇ ਅਸੀਂ ਤੇ ਵਿਜ਼ੂਅਲਾਈਜ਼ ਇੱਥੇ ਕਰਦੇ ਹਾਂ, ਅਤੇ ਇੱਧਰੋਂ ਅਸੀਂ ਮਤਲਬ ਬੰਦੇ ਜਿਹੜੇ ਮੈਡੀਟੇਸ਼ਨ ਕਰਨ ਵਾਲੇ ਹੈ, ਉਹਨਾਂ ਵਾਸਤੇ ਅਸੀਂ ਮੈਡੀਕੇ ਮੈਡੀਟੇਸ਼ਨ ਦਾ ਇਹ ਫ੍ਰੀ ਹੈ। ਇਹਦੇ ਵਿੱਚ ਮਤਲਬ ਸਾਡਾ ਮਤਲਬ ਕੋਈ ਚਾਰਜਿਸ ਨਹੀਂ ਅਸੀਂ ਲੈਂਦੇ ਇਹਦੇ ਮੈਡੀਟੇਸ਼ਨ ਦੇ।
ਚਾਰਜਿਸ ਨਹੀਂ ਹੈ। ਹਾਂਜੀ,
ਅਤੇ ਜੋ ਵੀ ਬਾਹਰ ਬਾਕੀ ਅਸੀਂ ਰੂਮ ਵੀ ਉੱਪਰ ਰੱਖਿਆ ਹੋਇਆ ਇੱਕ ਮੈਡੀਟੇਸ਼ਨ ਦਾ, ਉਹ ਹੈ ਸਹਿਜ ਯੋਗਾ, हाँ, माता निर्मला देवी के नाम से है उनका, तो वो है।
ਸਹਿਜ ਯੋਗਾ, ਠੀਕ ਠੀਕ, ਬਿਲਕੁਲ।
बाकी इसके बाद नीचे बाकी ये जो रोपवे है, ये हमारा जो जो ये होटल है कनेक्टेड है, रोड से कनेक्टेड है।
ਹਾਂਜੀ,
और इसके लिए एडवेंचरस एक्टिविटी के लिए हमने क्या किया हुआ है कि बाहर रोप वे लगाया हुआ है।
ਰੋਪਵੇ ਲਗਾਇਆ
तो उसमें जो है वो चार आदमियों की कैपेसिटी है, चार आदमी उसमें इजीली आ सकते हैं, जा सकते हैं।
ਜੈਸੇ,
अभी चलते हैं वहाँ, दिखाते हैं आपको।
ਠੀਕ ਹੈ।
ये हमने ये मॉडल बनाया था इसका, हेलीकॉप्टर का मॉडल। तो उसके लिए ऐसा हुआ कि इसका थोड़ा सा एडजस्टमेंट नहीं इसकी हो पाई, लेकिन फिर भी हमने इसको यहाँ पर अभी जैसे सेल्फी पॉइंट के तौर पे इसको हमने यहाँ पे रखा हुआ है।
रखा हुआ है।
ये सेल्फी पॉइंट इसको मतलब इसमें जो आने वाले जो कोई उसमें बैठ सकते हैं, बच्चों के लिए जो है ये मतलब बड़ा एंटरटेनमेंट का है ये तो।
हम्म हम्म बच्चों बच्चों के लिए बहुत बढ़िया है। हाँ जी, हाँ जी, बिल्कुल।
बाकी सर ये जो झील आप देख रहे हैं, ये सामने आप झील देख रहे हैं, ये झील है, इसका नाम है कुंती कुंती सरोवर।
हाँ जी। हाँ जी।
ये मेरे पीछे जो झील है ये है कुंती सरोवर।
हाँ जी।
और इस कुंती सरोवर में ये जो है पांडवों के द्वारा इसका निर्माण किया गया है। जब अर्जुन ने इसको यहाँ तीर मारा था, उनकी माँ को जब प्यास लगी थी तो यहाँ पर, हाँ, तो इसका नाम कुंती सरोवर या कुंत भेव के नाम से ही जाना जाता है।
कुंती माता को।
और ये ये जो है यहाँ से अंदर से आ, निकला हुआ पानी, इसका सोर्स इसी झील के अंदर है जो वहाँ से पानी निकल रहा है। और ये बाहर से बाहर का पानी इकट्ठा नहीं है, ये सारा साल रहता है इसमें पानी ऐसा। और इसके बाहर की तरफ जो है ये एक आउटलेट है इसका, जहाँ से पूरे एरिया को यहाँ से पानी, पीने का पानी भी जाता है।
अच्छा, पानी यहाँ से ये सप्लाई होता है सारे।
हाँ, सप्लाई होता है बाहर से, इसका आउटलेट है बाहर को, वहाँ से निकलता है।
वहाँ पे कोई फिल्टर करते हैं फिर उसके बाद होता है ना?
हाँ, वहाँ से फिल्टर हो करके फिर ये जाता है, फिर हाँ, फिर ये वाटर बहुत मतलब उसको बढ़िया वो करके ना, फिल्टर करके उसको फिर ये पानी पीने का काम आता है।
फिर जाता है, हाँ जी। हम्म, हाँ जी।
बाकी ये बड़ी पवित्र झील है। बाकी यहाँ पर सात सरोवर हैं।
पवित्र झील।
ये ये सात तीर मारे थे अर्जुन ने, तो एक तीर एक तीर यहाँ था, एक दो तीर यहाँ इधर है, एक उधर है, एक बैक साइड में है।
हाँ जी। अच्छा, सात।
तो इनके, हाँ, इनके अलग अलग नाम है इनके सात सरोवरों के।
अच्छा, एक मिनट। मत,
ये
मतलब ये जो पीछे दो तीर मारे हैं वो अलग है वो?
हाँ जी, हाँ जी, हाँ वो, हाँ सर, वो एक इधर है, एक इधर है, एक आगे। ये जो है सीजनल है, ये सीजनल है। उन्होंने सात तीर मारे थे, वहां से सात प्रकार का ही पानी निकला था।
अच्छा अच्छा अच्छा, पानी निकला, ठीक है।
तो एक काला सरोवर है, उसमें काला पानी है उधर, जो इसके बैक साइड में है।
अच्छा, पल्ले तक अभी होगा वहाँ पे?
हाँ है सर, पानी है वहाँ।
मतलब कितना ट्रैक करके?
वो ये सर, ये जो सामने ये जो बड़े वाला दरख्त दिख रहा है ना, ये ये सामने, हाँ जी हाँ जी, ये बस इसके बैक साइड में है नीचे।
आ, ये जो सामने वाला। अच्छा अच्छा।
और वहीं पर हमारा एक इको फ्रेंडली क्रिकेट स्टेडियम भी है, इको इको फ्रेंडली, जहाँ पर कुछ भी कोई बनावटी नहीं है, तो वो नेचुरल है वो, मतलब वहाँ पर क्रिकेट का टूर्नामेंट होते हैं हर साल।
अच्छा, यहाँ पे इको फ्रेंडली। ठीक। ठीक।
कोई अठारह बीस टीमें, बीस पच्चीस टीमें जो होती है वो आती है यहाँ पे।
आप वहाँ पे आ यहाँ से अ, मतलब अपने होटल से वॉकिंग डिस्टेंस कितना है?
बस वॉकिंग डिस्टेंस सर हार्डली कोई तीन सौ तीन सौ मीटर है।
तीन सौ मीटर।
हाँ, तीन सौ मीटर पे है ये आगे चल कर।
चल देखते हैं तैयार वगैरह होके ना, फिर देखते हैं उधर भी चक्कर लगा लेंगे।
हाँ जी, हाँ जी। बाकी इसके सराउंडिंग में देखने वाली चीज़ें क्या हैं, एक यहाँ पर केव है, क्या ज़मीन के बीच में गुफा है, उस गुफा के बीच में बुद्धिस्ट जो है उन्होंने उसको मेंटेन किया हुआ है और वो मेडिटेशन के लिए, योगा के लिए बहुत बढ़िया है उसमें ये।
गुफा बनी है। जी।
और ऊपर जा कर के नैना माता का मंदिर है हिल टॉप पे, तो शायद आप आप तो गए होंगे।
हाँ जी हाँ जी
हाँ हाँ हाँ, के के बाद आप जाके आना वहाँ।
हाँ जी हाँ जी कल जाके हैं, लेकिन केव नहीं गए थे, केव आज जाएंगे। कल बारिश होने शुरू हो गई थी ना, बारिश फिर भी रुके नहीं हम आप।
हाँ जी। और बाकी ये यहाँ भी हिल टॉप है ऊपर, यहाँ भी बाबा बालकनाथ का मंदिर है।
वो ऊपर।
हाँ जी, ये रोड से कनेक्टेड है सारे।
अच्छा जी, रोड से, ठीक ठीक।
हाँ, ये उधर से जो रोड गया उससे ऊपर है कनेक्टेड।
हाँ जी, मतलब ये तो एक बड़ा पैकेज हो गया, बड़ा धमाका हो गया ना कि बंदा मनाली में रश बहुत है, यहाँ पे आओ, शिमले में रश बहुत है, यहाँ पे आओ।
हाँ जी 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 जी, बिल्कुल सर। इस इसमें सर यहाँ पर दो चीज़ें आप भी फील कर रहे हैं। ये एक तो ये टोटली पॉल्यूशन फ्री है, यहाँ पर किसी भी प्रकार का प्रदूषण नहीं है।
पोल्यूशन नहीं है।
क्योंकि देखिए आप यहाँ पर अगर हमारे पास यहाँ इस होटल में जब भी हमें हवा जो है यहाँ से आती है तो वो भी पानी से धुल के आती है, इस तरफ से सराउंडेड है ये जो होटल है ना इस तरफ।
हाँ जी बिल्कुल करो जी खट।
ये sir hotel Pandav meditation and tourist palace, Sarki Dhar Rewalsar के नज़दीक हिमाचल में मंडी जिला के अंदर है ये। ये इको फ्रेंडली बनाया गया है, ये साउंड प्रूफ है, वेदर प्रूफ है और फायर प्रूफ है, अर्थक्वेक प्रूफ। जहाँ भी कोई आना चाहे तो, तो वीकेंड हॉलीडेज वगैरह अपना आराम से, और मीटिंग पार्टी कॉन्फ्रेंसेज वगैरह सारा यहाँ पर हमारे पास बंदोबस्त है।
हाँ और कर रहे
रिवालसर से ये छः किलोमीटर है सर ऊपर हिल टॉप पे, और रिवालसर झील से बड़ी झील है और साफ सुथरी बहुत पवित्र झील है।
हिल टॉप पे। हाँ, ऑनलाइन बुकिंग का,
ऑनलाइन बुकिंग का भी है हमारे पास, अभी बस दो चार दिनों में हम इसकी साइट जो है वो कंप्लीट कर रहे हैं।
हाँ अगर फ़ोन पे बुकिंग का कांटेक्ट करना हो नंबर बोल दो आप।
फ़ोन पे फ़ोन पे कर सकते हैं, हाँ हमारे पास फ़ोन है। हाँ जी फ़ोन है, हमारा फ़ोन नंबर है nine eight zero double five one two two one nine.
नहीं
मैं दोबारा बोलता हूँ, nine eight zero double five one two two one nine.
नहीं ठीक,
ये हमारा यहाँ का कॉन्टैक्ट नंबर है। इससे आप ऑनलाइन मतलब कॉन्टैक्ट से भी टेलीफोनिकली भी बुकिंग करवा सकते हैं।
हाँ जी
और हमारे पास जो भी बुकिंग करवाएंगे तो उनके लिए हमने फिर ये सारा ये लेक फेसिंग है पूरा हमारा, ये जो सब में बालकनी है और इंडिविजुअल बालकनी है और इसमें आप आनंद ले सकते हैं। आपका यहाँ पर स्वागत है, आप यहाँ पर आए। अभी मेरे पास जो लोग आए हुए हैं सभी लोग होमली एटमॉस्फेयर यहाँ पर फील कर रहे हैं और मैं सभी से रिक्वेस्ट करता हूँ कि वो आए और एक बार यहाँ का आनंद जरूर लें।
बिल्कुल जरूर।
Thank you.
ਅਸੀਂ ਵਾਪਸ ਆ ਗਏ ਜੀ ਆਪਣੇ ਰੂਮ ਚੌਵੀ। ਲਓ ਜੀ, ਆ ਗਏ ਆਪਣੇ ਰੂਮ 'ਚ ਵਾਪਸ। ਅਸੀਂ ਹੁਣ ਤਿਆਰ ਹੋਵਾਂਗੇ, ਫਿਰ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਇਸ ਬਲੌਗ the and ਜਿਹੜਾ ਮਾਰਨਿੰਗ ਦਾ ਬਲੌਗ ਬਣਾਇਆ ਸੀ ਮੈਂ, ਇਹਦਾ ਐਂਡ ਇੱਥੇ ਹੀ ਕਰਦੇ ਹਾਂ। ਤੁਹਾਨੂੰ ਓਨਰ ਨਾਲ ਮਿਲਾਇਆ, ਜਿਹੜੇ ਹੋਟਲ ਦੇ ਓਨਰ, ਬੜਾ ਵਧੀਆ ਸੁਭਾਅ ਉਹਨਾਂ ਦਾ ਅਤੇ ਸਾਰੀ ਉਹਨਾਂ ਨੇ ਜਾਣਕਾਰੀ ਦਿੱਤੀ ਇਸ ਹੋਟਲ ਬਾਰੇ। ਅਤੇ ਜੇ ਕੋਈ ਆਉਣਾ ਚਾਹੁੰਦਾ ਤਾਂ ਉਹਨਾਂ ਨਾਲ ਦਿੱਤੇ ਹੋਏ ਜਿਹੜਾ ਉਹਨਾਂ ਨੇ ਕੰਟੈਕਟ ਨੰਬਰ ਬੋਲਿਆ ਅਤੇ ਉਹ 'ਤੇ ਕੰਟੈਕਟ ਕਰ ਸਕਦਾ। ਸੋ ਇਸ ਬਲੌਗ the and ਇੱਥੇ ਹੀ ਕਰਦੇ ਹਾਂ ਅਤੇ ਅਗਲੇ ਬਲੌਗ 'ਚ ਮਿਲਦੇ ਹਾਂ ਤੁਹਾਨੂੰ। ਬੁੱਧਿਸਟ ਕੇਵ ਹੈ, ਉੱਥੇ ਲੈ ਚੱਲਾਂਗੇ ਅਤੇ ਆਪਣਾ ਬ੍ਰੇਕਫਾਸਟ ਵਗੈਰਾ ਅਸੀਂ ਉੱਥੇ ਹੀ ਬਣਾਵਾਂਗੇ। ਫਿਰ ਫਿਲਹਾਲ ਹੁਣ ਲਈ ਬਾਏ ਬਾਏ।